ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਦਿਨ ਹੈਗਾ ਜੀ ਅੱਜ ਬੁੱਧਵਾਰ ਦਾ ਤੇ ਟਾਈਮ ਆ ਜਿਹੜਾ ਸਵੇਰ ਦੇ 9 ਵੱਜ ਗਏ ਆ ਤੇ ਧੁੰਦ ਅੱਜ ਕਾਫੀ ਜ਼ਿਆਦਾ ਪਈ ਹੋਈ ਆ। ਅੱਜ ਪਤਾ ਲੱਗਦਾ ਵੀ ਸਿਆਲ ਚੜਿਆ ਹੋਇਆ, ਪੋਹ ਦਾ ਮਹੀਨਾ ਚੱਲ ਰਿਹਾ ਵਾ, 16 ਤਰੀਕ ਅੱਜ। ਤੇ ਰੰਗ ਰੋਗਨ ਆਪਣੇ ਜਿਹੜਾ ਹੋ ਹੀ ਜਾਂਦਾ ਹਲੇ, ਕਾਫੀ ਦਿਨ ਲੱਗ ਜਾਂਦੇ ਆ ਰੰਗ ਹੋਣ ਨੂੰ ਵੀ, ਤਾਂਹੀਓ ਆਪਣੇ ਜਿਹੜੇ ਵਲੌਗ ਆ ਨਹੀਂ ਆ ਰਹੇ ਕੰਟੀਨਿਊ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਬਾਹਰ ਆਪਣੇ ਮੇਨ ਗੇਟ ਤੇ, ਮੇਨ ਮਤਲਬ ਜਿਹੜੀ ਇਹ ਕੰਧ ਹੁੰਦੀ ਆ ਉਹਦੇ ਤੇ ਰੰਗ ਹੋਈ ਜਾਂਦਾ। ਅੰਦਰ ਹੋ ਗਿਆ ਆ, ਥੋੜਾ ਜਿਹਾ ਰਹਿੰਦਾ ਅੰਦਰ ਵੀ, ਪਰ ਪਹਿਲਾਂ ਜਿਹੜਾ ਬਾਹਰਲਾ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਆਪਾਂ। ਇੱਧਰ ਵੀ ਕਰੀ ਜਾਂਦੇ ਆ। ਧੁੰਦ ਦੇਖੋ ਕਿੰਨੀ ਆ, ਦਿਖਦਾ ਕੁਛ ਵੀ ਨਹੀਂ, ਹੁਣ ਤਾਂ ਘਟ ਗਈ। ਇੱਧਰ ਵੀ ਵੀਰਾ ਕਰੀ ਜਾਂਦਾ। ਤੇ ਆਪਾਂ ਰੰਗ ਕਰਤਾ ਗੇਟਾਂ ਨੂੰ, ਰਹਿੰਦਾ ਹਲੇ ਵਿੱਚ ਥੋੜਾ ਜਿਹਾ ਇਹਨੂੰ ਵੀ, ਕਿਉਂਕਿ ਪਹਿਲਾਂ ਇਹ ਥੱਲੇ ਵਾਲਾ ਪੇਂਟ ਸੁੱਕੂਗਾ, ਉੱਪਰੋਂ ਦੀ ਫੇਰ ਜਿਹੜਾ ਹੋਊਗਾ ਥੋੜਾ ਜਿਹਾ ਇਹਦਾ ਡਿਜ਼ਾਈਨ ਆ ਜਿਹੜਾ ਚੇਂਜ ਕਰਾਂਗੇ। ਤੇ ਘਰ ਦੀ ਲੁੱਕ ਵੀ ਕਿੰਨੀ ਸੋਹਣੀ ਲੱਗਣ ਲੱਗ ਗਈ ਹੈ ਰੰਗ ਕਰਨ ਨਾਲ। ਮੰਮੀ ਹੁਣੀ ਬੈਠੇ ਚੁੱਲ੍ਹੇ ਕੋਲੇ। ਇੱਧਰ ਚੁੱਲ੍ਹਾ ਚੌਂਕਾ ਆਪਾਂ ਬਣਾਇਆ ਜਿਹੜਾ ਨਵਾਂ, ਇੱਥੇ ਹਲੇ ਨਾ ਚੁੱਲ੍ਹਾ ਆਪਾਂ ਜਿਹੜਾ ਹੈਗਾ ਆ ਗੱਡਣਾ ਆ, ਕਿਉਂਕਿ ਨਾ ਫਰਸ਼ ਆ ਜਿਹੜੀ ਥੱਲੋਂ ਗਿੱਲੀ ਸੀਗੀ ਤੇ ਸੁੱਕੀ ਤੋਂ ਆਪਾਂ ਜਿਹੜਾ ਚੁੱਲ੍ਹਾ ਬਣਾਵਾਂਗੇ, ਇੱਥੇ ਬਣਾਵਾਂਗੇ ਚੁੱਲ੍ਹਾ ਆਹ ਜਗ੍ਹਾ ਦੇ ਉੱਤੇ। ਵਿੱਚ ਟੂਟੀ ਹੋ ਜੂਗੀ, ਭਾਂਡੇ ਭੁੰਡੇ ਧੋਣ ਨੂੰ ਸੌਖਾ ਹੋ ਜੂ। ਓਨਾ ਟਾਈਮ ਆਪਾਂ ਜਿਹੜਾ ਹੈਗਾ ਆ ਉੱਥੇ ਚੁੱਲ੍ਹਾ ਗੱਡਿਆ ਆ। ਅੱਗ ਸੇਕੀ ਜਾਂਦੇ ਆ ਬੈਠੇ। ਸਰਦਾਰ ਜੀ ਚਲੇ ਗਏ ਕੰਮ ਤੇ, ਜਸ਼ਨ ਹੁਣੇ ਹੀ ਉੱਠਿਆ ਸੁੱਤਾ ਪਿਆ। ਤੇ ਆਪਾਂ ਬਣਾਉਣ ਲੱਗਦੇ ਹਾਂ ਰੋਟੀ। ਆਟਾ ਵਗੈਰਾ ਆਪਣਾ ਗੁੰਨਿਆ ਪਿਆ ਵਾ, ਝਾੜੂ ਵਗੈਰਾ ਆਪਾਂ ਲਾ ਦਿੱਤਾ, ਮੰਮੀ ਨੇ ਲਾਤਾ ਝਾੜੂ ਅੱਜ। ਜਿਹੜਾ ਥੋੜਾ ਬਹੁਤਾ ਕੰਮ ਰਹਿੰਦਾ ਆ ਕਰਦੇ ਆ, ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਜੋ ਜੋ ਕੰਮ ਆਪਾਂ ਕਰਾਂਗੇ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਤੇ ਘਰ ਦਾ ਦੱਸਿਓ ਵੀ ਰੰਗ ਤੋਂ ਬਾਅਦ ਕਿੱਦਾਂ ਤੁਹਾਨੂੰ ਘਰ ਲੱਗਦਾ ਪਿਆ ਵਾ ਆਪਣਾ। ਨਾਲ ਦੀ ਨਾਲ ਤੁਹਾਨੂੰ ਅਪਡੇਟ ਆ ਜਿਹੜੀ ਜਿਵੇਂ ਜਿਵੇਂ ਲੋਟ ਲੱਗਦਾ ਹਨਾ, ਤੁਹਾਨੂੰ ਅਪਡੇਟ ਆਪਾਂ ਦਿੰਦੇ ਰਵਾਂਗੇ ਨਾਲ ਦੀ ਨਾਲ। ਤੇ ਠੰਡ ਅੱਜ ਬਹੁਤ ਜ਼ਿਆਦਾ ਹੋ ਗਈ ਆ। ਤੇ ਹੁਣ ਸੂਰਜ ਆ ਜਿਹੜਾ ਮਾੜਾ ਜਿਹਾ ਦਿਖਾਈ ਦੇਣ ਲੱਗਿਆ, ਹੁਣ ਦਿਖਦਾ ਸੂਰਜ ਉੱਥੇ ਪਿੱਪਲ ਦੇ ਉੱਪਰ ਆ ਉਹਦੇ। ਤੇ ਧੁੰਦ ਬਹੁਤ ਹੋਈ ਵੀ ਆ। ਚਲੋ ਜੀ, ਕਰਦੇ ਆ ਕੰਮ ਧੰਦੇ ਥੋੜੇ ਬਹੁਤੇ ਜਿਹੜੇ ਰਹਿੰਦੇ ਨੇ, ਤੇ ਮਿਲਦੇ ਆ ਤੁਹਾਨੂੰ ਫਿਰ ਥੋੜੀ ਦੇਰ ਬਾਅਦ। ਜੀ ਟਾਈਮ ਹੋ ਗਿਆ 4:45 ਦਾ। ਆਪਾਂ ਧਰ ਦਿੱਤਾ ਆ ਸਾਗ। ਤੇ ਕੰਮ ਧੰਦੇ ਸਾਰੇ ਨਿਬੜੇ ਹੋਏ ਆ ਬਾਕੀ ਦੇ, ਰੰਗ ਦਾ ਕੰਮ ਆਪਣੇ ਚੱਲੀ ਜਾਂਦਾ।
ਇਹ ਬਲੈਕ ਜਿਹਾ ਦਿਖਦਾ, ਬਰਾਊਨ ਕਲਰ ਕੀਤਾ ਵਾ ਬਾਰਡਰ ਤੇ। ਉਧਰ ਗੇਟ ਤੇ ਹੋਈ ਜਾਂਦਾ, ਕੱਪੜੇ ਜਿਹੇ ਪਏ ਦਿਖਦਾ ਨਹੀਂ। ਇੱਧਰ ਵੀਰਾ ਰੰਗ ਘੋਲੀ ਜਾਂਦਾ। ਸਾਗ ਆਪਾਂ ਰੱਖ ਦਿੱਤਾ ਆ, ਲਸਣ, ਅਦਰਕ, ਹਰੀ ਮਿਰਚ ਵਗੈਰਾ ਸਾਰਾ ਕੁਝ ਆਪਾਂ ਇਹਦੇ ਚ ਪਾ ਦਿੱਤਾ। ਰਿੱਝੀ ਜਾਂਦਾ ਸਾਗ। ਬੱਚੇ ਚਲੇ ਗਏ ਟਿਊਸ਼ਨ ਤੇ। ਤੇ ਬਾਕੀ ਰੰਗ ਕੰਪਲੀਟ ਹੋ ਗਿਆ ਵਾ। ਕੱਲ੍ਹ ਨੂੰ ਸਾਰਾ ਤੁਹਾਨੂੰ ਆਪਾਂ ਦਿਖਾ ਦਿਆਂਗੇ, ਠੀਕ ਆ। ਕੰਪਲੀਟ ਹੋਇਆ ਹੋਊਗਾ, ਅਪਡੇਟ ਸਾਰੀ ਤੁਹਾਨੂੰ ਦੇਵਾਂਗੇ ਵੀ ਕਿਵੇਂ ਦਾ ਲੱਗਦਾ, ਕਿਵੇਂ ਦਾ ਰੰਗ ਆਪਾਂ ਕੀਤਾ, ਕਿਹੜਾ ਕਲਰ ਕੀਤਾ, ਕਿੰਨਾ ਖਰਚਾ ਆਇਆ, ਸਾਰਾ ਤੁਹਾਨੂੰ ਆਪਾਂ ਕੱਲ੍ਹ ਵਾਲੇ ਵਲੌਗ ਵਿੱਚ ਦੱਸਾਂਗੇ। ਤੇ ਹੁਣ ਆਪਣਾ ਸਾਗ ਰਿੱਝਦਾ ਪਿਆ, ਪੱਠੇ ਵਗੈਰਾ ਪਸ਼ੂਆਂ ਨੂੰ ਪਾ ਦਿੱਤੇ ਗਏ ਆ। ਲਓ ਜੀ, ਟਾਈਮ ਹੋ ਗਿਆ 7, 6 ਵੱਜ ਗਏ ਤੇ ਸਾਗ ਵਗੈਰਾ ਆਪਣਾ ਬਣ ਗਿਆ ਆ। ਮੰਮੀ ਪਾਉਣ ਲੱਗੇ ਆਲਣ। ਤੇ ਕਲਰ ਆਪਣੇ ਸਾਰੇ ਹੋ ਗਿਆ, ਵਾਈਟ ਹੋ ਗਿਆ, ਸਾਰੇ ਕਮਰਿਆਂ 'ਚ ਵਾਈਟ ਕਲਰ ਕਰਤਾ। ਤੇ ਗੇਟਾਂ ਤੇ ਆਪਾਂ ਨੇ ਕੀਤਾ ਹੈਗਾ ਗੋਲਡਨ ਕਲਰ, ਜਿਹੜਾ ਔਰੇਂਜ ਜਿਹੇ ਦਾ ਦਿੰਦਾ ਹੁੰਦਾ ਨਾ, ਸ਼ਾਈਨਿੰਗ ਔਰੇਂਜ ਵਾਲੀ, ਮਤਲਬ ਇਦਾਂ ਆਪਾਂ ਇਹ ਕੀਤਾ ਆ, ਠੀਕ ਹੈ ਜੀ। ਤੇ ਰੰਗ ਰੋਗਨ ਹੋ ਗਿਆ ਸਾਰੇ, ਤੇ ਬਸ ਹੁਣ ਰੋਟੀ ਲਾਹੁਣ ਵਾਲੀ ਰਹਿੰਦੀ ਆ। ਦਾਦੀ ਵੀ ਆਪਦੇ ਰੂਮ 'ਚ ਆ ਗਈ ਤੇ ਕਹਿੰਦੇ ਹੁੰਦੇ ਚੜ੍ਹ ਗਿਆ ਪੋਹ ਬੋਦੀਆਂ ਖੋਹ। ਟੋਪੀਆਂ ਟਾਪੀਆਂ ਲੈ ਲੈਂਦੇ ਆ ਤੇ ਵਾਲ ਜਿਹੜੇ ਝੜਨ ਲੱਗ ਜਾਂਦੇ ਆ, ਤੇ ਜੇ ਨਹੀਂ ਲੈਂਦੇ ਟੋਪੀ ਫਿਰ ਠੰਡ ਲੱਗਦੀ ਹੈ, ਸਿਰ ਠਰਦਾ। ਤੇ ਬੈਠੇ ਆ ਚੁੱਲ੍ਹੇ ਕੋਲੇ।
ਨੌਕਰ। ਨੌਕਰਾਣੀ।
ਸਾਗ ਰਿੱਝੀ ਜਾਂਦਾ ਵਾ।
ਦੇਵਰ, ਦੇਵਰਾਣੀ।
ਕਾਲੇ ਕਾਲੇ ਆਉਂਦੇ ਪਏ ਆ ਅੱਜ।
ਚੂਹਾ, ਚੂਹਾ, ਚੂਹੀ। ਮਾਲੀ।
ਠੀਕ ਆ ਜੀ।
ਮਾਲੀ।
ਸਾਗ ਬਣੀ ਜਾਂਦਾ, ਮੰਮੀ ਵੀ ਅੱਗ ਸੇਕੀ ਜਾਂਦੀ, ਬੱਚੇ ਬੈਠੇ ਆ। ਟਰਾਈਸਾਈਕਲ ਦਾਦੀ ਦਾ।
ਮਾਲਾ।
ਇਹ ਝੂਟੇ ਲੈਂਦੇ ਰਹਿੰਦੇ ਆ। ਫਿਰ ਡੈਡੀ ਪਸ਼ੂਆਂ ਪਸ਼ੂਆਂ ਦੇ ਪੱਲੜ ਪੁੱਲੜ ਲਾਈ ਜਾਂਦੇ ਆ। ਧਾਰਾਂ ਧੂਰਾਂ ਲਈਆਂ ਨੇ ਚੋ ਆਪਾਂ ਨੇ। ਤੇ ਚਲੋ ਜੀ, ਬਸ ਜਿਹੜੇ ਹੈਗੇ ਕਮੈਂਟ ਇੱਕ ਦੋ ਆਏ ਸੀ ਭੈਣਾਂ ਦੇ ਵੀ ਵਲੌਗ ਨਹੀਂ ਆਉਂਦੇ, ਤਾਂ ਕਰਕੇ ਆਪਾਂ ਜਿਹੜਾ ਛੋਟਾ ਜਿਹਾ ਵਲੌਗ ਬਣਾ ਕੇ ਆ ਤੁਹਾਨੂੰ ਜਿਹੜਾ ਦੱਸਿਆ ਆ, ਕਿਉਂਕਿ ਜਦੋਂ ਘਰ ਦੇ ਵਿੱਚ ਕੰਮ ਚੱਲਦਾ ਆ ਨਾ, ਇਦਾਂ ਦਾ ਕਲਰ ਹੋਇਆ ਆਪਣੇ ਸਾਰੇ ਗੇਟਾਂ ਨੂੰ। ਜਿਹੜੇ ਫੁੱਲ ਫੁੱਲ ਨੇ ਉਹਨਾਂ ਤੇ ਆਪਾਂ ਨੇ ਸਿਲਵਰ ਕਲਰ ਕਰ ਦਿੱਤਾ। ਤੇ ਅਪਡੇਟ ਦਿੱਤੀ ਆ ਹਨਾ ਥੋੜ੍ਹੀ ਜਿਹੀ ਵੀ ਵਲੌਗ ਆ ਥੋੜ੍ਹੇ ਜਿਹੇ ਜਿਹੜੇ ਮੇਰੇ ਤੋਂ ਰੈਗੂਲਰ ਨਾ ਬਣਦੇ ਨਹੀਂ ਪਏ, ਕਿਉਂਕਿ ਆਪਣੇ ਘਰੇ ਚੱਲ ਰਿਹਾ ਆ ਕੰਮ, ਰੰਗ ਰੁੰਗ ਕਰਦੇ ਪਏ ਆ, ਤੇ ਫਿਰ ਤੁਹਾਨੂੰ ਪਤਾ ਹਨਾ ਔਖਾ ਹੋ ਜਾਂਦਾ ਵਾ ਵਲੌਗ ਬਣਾਉਣਾ ਕੰਮ ਦੇ ਵਿੱਚ, ਤੇ ਤਾਂ ਕਰਕੇ ਜਿਹੜੇ ਵਲੌਗ ਆਪਣੇ ਨਹੀਂ ਆ ਰਹੇ ਕੰਟੀਨਿਊ। ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਡਿਟੇਲ ਆ ਇਹਦੀ ਦੇਵਾਂਗੇ ਵੀ ਕਿੰਨਾ ਰੰਗ ਲਾ ਕੇ, ਮਤਲਬ ਰੰਗ ਦਾ ਕਿੰਨਾ ਖਰਚਾ ਆਇਆ ਆਪਣਾ ਸਾਰਾ ਟੋਟਲ, ਤੇ ਕੱਲ੍ਹ ਵਾਲੇ ਵਲੌਗ 'ਚ ਦੇਵਾਂਗੇ। ਜੇ ਅੱਜ ਵਾਲਾ ਵਲੌਗ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਿਓ।